ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ Dastak ਤੇ ਜੁੜ ਬੈਠੇ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਆ। ਪਿਛਲੇ ਦਿਨੀ ਆਪਾਂ ਚਿਹਰੇ ਦੀ ਖੂਬਸੂਰਤੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਇੱਕ ਮੈਂ ਹੋਰ ਜਿਹੜੀ ਗੱਲ ਜ਼ਰੂਰੀ ਆ ਉਹ ਸਾਂਝੀ ਕਰਨੀ ਸੀਗੀ ਕਿ ਆਪਣੇ ਕੋਲ ਨਾ ਬਹੁਤ ਸਾਰੇ ਨੁਸਖੇ ਆ ਦੇਸੀ। ਆਪਾਂ ਕਿਸੇ ਤੋਂ ਕੋਈ ਤਜਰਬਾ ਹਾਸਲ ਹੁੰਦਾ, ਕਿਸੇ ਤੋਂ ਕੋਈ ਆਪਾਂ ਗੱਲ ਸੁਣਦੇ ਹਾਂ, ਤਾਂ ਦੇਸੀ ਚੀਜ਼ਾਂ ਵੀ ਬਹੁਤ ਨੇ ਗਿਣਤੀ 'ਚ, ਤੇ ਉਹਨਾਂ ਦੇ ਵਰਤਣ ਦੇ ਢੰਗ ਨਾਲ ਮਤਲਬ ਵੱਖਰੇ ਵੱਖਰੇ ਉਹਨਾਂ ਦੇ ਅਸਰ ਹੁੰਦੇ ਨੇ, ਹਨਾ। ਜੇ ਆਪਾਂ ਚਿਹਰੇ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਵਰਤਦੇ ਹਾਂ ਚਿਹਰੇ ਦੀ ਖੂਬਸੂਰਤੀ ਲਈ। ਕਦੇ ਆਪਾਂ ਐਲੋਵੇਰਾ ਦੀ ਗੱਲ ਕਰਦੇ ਹਾਂ, ਕਦੇ ਆਪਾਂ ਕੱਚੇ ਦੁੱਧ ਦੀ ਗੱਲ ਕਰਦੇ ਹਾਂ, ਕਦੇ ਆਪਾਂ ਕੁਛ ਮੂੰਹ ਤੇ ਲਾਉਂਦੇ ਹਾਂ, ਕਦੇ ਕੁਛ, ਕਦੇ ਵੈਸਲੀਨ, ਕਦੇ ਕੈਸਟਰ ਆਇਲ, ਹਨਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਨੁਸਖੇ ਹੈ, ਪਰ ਅਸੀਂ ਕੀ ਕਰਨਾ, ਇੰਨੇ ਸਾਰੇ ਨੁਸਖਿਆਂ ਦੇ ਵਿੱਚ ਉਲਝਣ ਦੀ ਸਾਨੂੰ ਬਿਲਕੁਲ ਲੋੜ ਨਹੀਂ। ਕੋਈ ਵੀ ਇੱਕ ਨੁਸਖਾ ਤੁਸੀਂ ਚੱਕ ਲਓ, ਜੇ ਤੁਸੀਂ ਉਹਨੂੰ ਆਪਦੀ ਰੂਟੀਨ ਦਾ ਹਿੱਸਾ ਬਣਾਓਗੇ ਤਾਂ ਉਹਦਾ ਜਿਹੜਾ ਫਾਇਦਾ ਸਾਨੂੰ ਨਜ਼ਰ ਆਊਗਾ। ਨਹੀਂ ਤਾਂ ਜੇ ਅਸੀਂ ਵੰਨ ਸਵੰਨੀਆਂ ਚੀਜ਼ਾਂ ਲਾਈ ਜਾਵਾਂਗੇ, ਨਾ ਤਾਂ ਸਾਨੂੰ ਇਹ ਪਤਾ ਲੱਗਣਾ ਕਿ ਕਿਹੜੀ ਚੀਜ਼ ਦੇ ਨਾਲ ਸਾਨੂੰ ਫਰਕ ਪਿਆ, ਹਨਾ, ਤੇ ਅਗਾਂਹ ਫਿਰ ਅਸੀਂ ਕਿਸੇ ਨੂੰ ਵੀ ਕੀ ਦੱਸਾਂਗੇ। ਸੋ ਇੱਕ ਨੁਸਖਾ ਕੋਈ ਵੀ ਤੁਸੀਂ ਅਪਣਾ ਲਓ ਕਿ ਮੈਂ ਇਹਨੂੰ ਫੋਲੋ ਕਰਨਾ, ਇਹਨੂੰ ਲਗਾਤਾਰ ਵਰਤਣਾ, ਚਾਹੇ ਤੁਸੀਂ ਮਹੀਨਾ ਵਰਤੋ, ਦੋ ਮਹੀਨੇ ਵਰਤੋ। ਕਈ ਚੀਜ਼ਾਂ ਦਾ ਤਾਂ ਫਰਕ ਇੱਕ ਹਫ਼ਤੇ 'ਚ ਹੀ ਆਪਾਂ ਨੂੰ ਨਜ਼ਰ ਆਉਣ ਲੱਗ ਜਾਂਦਾ, ਕਈਆਂ ਦਾ ਮਹੀਨੇ ਬਾਅਦ, ਹਨਾ। ਸੋ ਮੁੱਕਦੀ ਗੱਲ ਤਾਂ ਇਹੀ ਹੈ ਕਿ ਅਸੀਂ ਕੋਈ ਵੀ ਇੱਕ ਚੀਜ਼ ਚੁਣ ਲਈਏ ਤੇ ਉਹਨੂੰ ਅਸੀਂ ਆਪਦੇ ਚਿਹਰੇ ਤੇ ਅਪਲਾਈ ਕਰੀਏ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਹੈ ਉਹ ਹੈਗੀ ਆ, ਬਹੁਤ ਸਾਰੀਆਂ ਭੈਣਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ, ਉਹਨਾਂ ਦੇ ਸਵਾਲ ਵੀ ਹੁੰਦੇ ਆ ਇਸ ਤਰ੍ਹਾਂ ਦੇ ਕਿ ਚਿਹਰਾ ਠੀਕ ਹੈ, ਪਰ ਜਿਹੜੀ ਆਹ ਹੈਗੀ ਹੈ ਨਾ ਗਰਦਨ, ਆਹ ਹਿੱਸਾ, ਇਹ ਇੱਥੋਂ ਦੀ ਜਿਹੜੀ ਸਕਿਨ ਆ ਲੂਜ਼ ਹੋ ਜਾਂਦੀ ਹੈ, ਇਹ ਇੱਥੋਂ ਚਮੜੀ ਢਿੱਲੀ ਹੋ ਜਾਂਦੀ ਹੈ, ਜਾਂ ਕਹਿ ਲਓ ਕਿ ਉਮਰ ਦਾ ਜਿਹੜਾ ਫਰਕ ਆ ਉਹ ਇੱਥੋਂ ਪਤਾ ਲੱਗਦਾ। ਬੇਸ਼ੱਕ ਅਸੀਂ ਚਿਹਰੇ ਤੋਂ ਚਾਲੀ ਸਾਲ ਦੇ ਲੱਗੀਏ, ਪੰਤਾਲੀ ਦੇ ਲੱਗੀਏ, ਪਰ ਕਈ ਵਾਰ ਗਰਦਨ ਪਹਿਲਾਂ ਬੁੱਢੀ ਹੋ ਜਾਂਦੀ ਹੈ ਤੇ ਉਹਦੇ ਕਰਕੇ ਫਿਰ ਅਸੀਂ ਜ਼ਿਆਦਾ, ਹਨਾ, ਆਪਦੀ ਉਮਰ ਲੁਕੋ ਨਹੀਂ ਪਾਉਂਦੇ। ਤਾਂ ਇਹਦਾ ਫਿਰ ਮੈਨੂੰ ਲੱਗਿਆ ਕਿ ਆਪਾਂ ਇਹਦੇ ਤੇ ਗੱਲ ਕਰੀਏ। ਬਹੁਤ ਹੀ ਸਿੰਪਲ ਚੀਜ਼ ਹੈ, ਇੱਕੋ ਹੀ ਚੀਜ਼ ਜੇ ਮੈਂ ਗੱਲ ਕਰਾਂ ਕਿ ਵਰਤਣੀ ਚਾਹੀਦੀ ਹੈ ਸਕਿਨ ਲਈ, ਚਿਹਰੇ ਲਈ, ਤਾਂ ਬਹੁਤ ਲਾਹੇਵੰਦ ਆ, ਬਹੁਤ ਇਫੈਕਟਿਵ ਆ। ਫਿਰ ਬਹੁਤੀਆਂ ਚੀਜ਼ਾਂ 'ਚ ਉਲਝਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਇਹ ਹੁੰਦਾ ਕਿ ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ ਹੈ, ਕਿਸੇ ਨੂੰ ਕੋਈ, ਪਰ ਜਿਹੜਾ ਮੇਰਾ ਫਾਰਮੂਲਾ ਹੈਗਾ, ਜਿਵੇਂ ਮੈਨੂੰ ਲੱਗਦਾ, ਕਿਉਂਕਿ ਮੈਂ ਵੀ ਪੜ੍ਹਦੀ ਸੁਣਦੀ ਹੀ ਰਹਿੰਦੀ ਹਾਂ, ਤਾਂ ਉੱਥੋਂ ਮੈਨੂੰ ਲੱਗਦਾ ਕਿ ਹਾਂ ਇਹ ਚੀਜ਼ ਜ਼ਿਆਦਾ ਇਫੈਕਟਿਵ ਹੈ, ਇਹੀ ਵਰਤਣੀ ਚਾਹੀਦੀ ਹੈ। ਤੇ ਉਹ ਸਭ ਤੋਂ ਪਹਿਲਾਂ ਤਾਂ ਹੈਗੀ ਹੈ ਪੈਟਰੋਲਮ ਪੈਟਰੋਲੀਅਮ ਜੈਲੀ। ਇਹ ਨਾ ਵੈਸਲੀਨ ਦੀ ਹੈ।
ਇਹਦਾ ਜਿਹੜਾ ਯੂਜ਼ ਹੈ ਹਨਾ, ਇਹਨੂੰ ਅਸੀਂ ਕਈ ਤਰੀਕਿਆਂ ਨਾਲ ਕਰ ਸਕਦੇ ਹਾਂ। ਕਈ ਵਾਰ ਤਾਂ ਜਿਵੇਂ ਹੁਣ ਆਪਾਂ ਵਿਆਹਾਂ 'ਚ ਜਾਂਦੇ ਹਾਂ ਹਨਾ, ਆਪਾਂ ਨੂੰ ਮੇਕਅਪ ਕਰਦੀਆਂ ਲੇਡੀਜ਼, ਬਹੁਤ ਸਾਰੀ ਫਾਊਂਡੇਸ਼ਨ ਲੱਗੀ ਹੁੰਦੀ ਹੈ, ਅੱਖਾਂ ਤੇ ਬੜਾ ਕੁਛ ਲੱਗਾ ਹੁੰਦਾ, ਤੇ ਉਹਦਾ ਕੀ ਹੈ ਕਿ ਉਹਦੇ ਨਾਲ ਜਿਹੜੀ ਆਪਣੀ ਸਕਿਨ ਹੈ ਨਾ ਬਹੁਤ ਰੁੱਖੀ ਹੋ ਜਾਂਦੀ ਹੈ, ਡਰਾਈ ਡਰਾਈ ਹੋ ਜਾਂਦੀ ਹੈ, ਡਲ ਹੋ ਜਾਂਦੀ ਹੈ। ਜਦੋਂ ਆਪਾਂ ਫਟਾਫਟ ਪਾਣੀ ਨਾਲ ਮੂੰਹ ਧੋ ਲਿਆ, ਟਾਵਲ ਨਾਲ ਉਹਨੂੰ ਰਗੜ ਕੇ ਪੂੰਝ ਲਿਆ, ਸੁਕਾ ਲਿਆ ਤੇ ਆਪਾਂ ਸੌਂ ਜਾਂਦੇ ਹਾਂ। ਜ਼ਿਆਦਾ ਆਪਾਂ ਫਿਰ ਕੇਅਰ ਨਹੀਂ ਕਰਦੇ ਵੀ ਚਲੋ ਮੇਕਅਪ ਉਤਰ ਗਿਆ। ਪਰ ਮੇਕਅਪ ਨੂੰ ਉਤਾਰਨ ਦਾ ਵੀ ਇੱਕ ਢੰਗ ਹੁੰਦਾ, ਫਿਰ ਉਸ ਤੋਂ ਬਾਅਦ ਅਸਲ 'ਚ ਸਕਿਨ ਦੀ ਜਿਹੜੀ ਕੇਅਰ ਆ ਉਹ ਕਰਨੀ ਚਾਹੀਦੀ ਆ। ਹੁਣ ਗਰਦਨ ਦਾ ਵੀ ਇਹੀ ਹੈ, ਕਿਉਂਕਿ ਜਿਹੜੀ ਫਾਊਂਡੇਸ਼ਨ ਹੈ ਇਹ ਵੀ ਤਾਂ ਫੇਸ ਦਾ ਹੀ ਹਿੱਸਾ ਹੈ ਨਾ। ਜਦੋਂ ਆਪਣਾ ਸਾਰਾ ਆਪਾਂ ਮੇਕਅਪ ਕਰਵਾਉਂਦੇ ਆ ਤਾਂ ਇੱਥੇ ਇੱਥੇ ਤੱਕ ਜਿਹੜੀ ਫਾਊਂਡੇਸ਼ਨ ਹੈ ਉਹ ਲੱਗਦੀ ਹੈ ਹਨਾ, ਤੇ ਉਹ ਕਿੰਨੀ ਜ਼ਿਆਦਾ ਉਹਦੀਆਂ ਪਰਤਾਂ ਹੁੰਦੀਆਂ ਨੇ, ਉਹ ਸਾਰੀਆਂ ਜਿਹੜੀਆਂ ਲਾਈਨ ਹੁੰਦੀਆਂ ਉਹ ਲੁਕੋ ਦਿੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਿੰਪਲ ਪਾਣੀ ਨਾਲ ਉਹਨੂੰ ਧੋਨੇ ਆ, ਸੁਕਾ ਲੈਂਦੇ ਆ, ਤੇ ਜਿਹੜੀ ਚਮੜੀ ਹੈਗੀ ਆਪਣੀ ਉਹ ਬਹੁਤ ਰੁੱਖੀ, ਬੇਜਾਨ, ਡਲ ਜਿਹੀ ਲੱਗਣ ਲੱਗ ਜਾਂਦੀ ਹੈ। ਤੇ ਵੈਸਲੀਨ ਪੈਟਰੋਲੀਅਮ ਜੈਲੀ ਇੰਨੀ ਕੁ ਅਸਰਦਾਰ ਹੈ। ਵੈਸੇ ਹੀ ਇਹਨੂੰ ਜੇ ਤੁਸੀਂ ਮੇਕਅਪ ਨੂੰ ਸਾਫ਼ ਕਰਨ ਲਈ ਵਰਤਣਾ ਹੋਵੇ ਨਾ, ਪਹਿਲਾਂ ਤਾਂ ਆਪਾਂ ਉਹ ਸਿੰਪਲ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦਾ ਚੰਗੀ ਤਰ੍ਹਾਂ ਤੁਸੀਂ ਲੇਪ ਕਰ ਲੈਣਾ ਚਿਹਰੇ ਤੇ। ਬੇਸ਼ੱਕ ਮੇਕਅਪ ਲੱਗਿਆ ਹੋਇਆ, ਤੁਸੀਂ ਕੀ ਕਰਨਾ, ਵੈਸਲੀਨ ਨੂੰ ਸਾਰੇ ਚਿਹਰੇ ਤੇ ਲਾ ਲੈਣਾ। ਉਸ ਤੋਂ ਬਾਅਦ ਕੋਈ ਕਾਟਨ ਦਾ ਫੰਬਾ ਜਿਹਾ ਲੈ ਲੈਣਾ ਐਡਾ, ਤੇ ਉਹਦੇ ਨਾਲ ਨਾ ਚੰਗੀ ਤਰ੍ਹਾਂ ਸਾਰਾ ਮੇਕਅਪ ਪੂੰਝ ਦੇਣਾ, ਗਰਦਨ ਵੀ, ਇਹ ਵੀ, ਸਾਰਾ ਫੇਸ ਤੁਸੀਂ ਸਾਫ਼ ਕਰ ਦੇਣਾ। ਇੱਕ ਵਾਰ ਨਾਲ ਨਹੀਂ ਹੁੰਦਾ, ਦੋ ਵਾਰੀ ਨਾਲ ਕਰ ਲਓ, ਤਿੰਨ ਵਾਰੀ ਨਾਲ ਕਰ ਲਓ। ਤੇ ਉਸ ਤੋਂ ਬਾਅਦ ਤੁਸੀਂ ਪੈਟਰੋਲੀਅਮ ਜੈਲੀ ਨੂੰ ਸਾਫ਼ ਨਹੀਂ ਕਰਨਾ, ਤੇ ਤੁਸੀਂ ਬੇਸ਼ੱਕ ਉੱਦਾਂ ਹੀ ਸੌਂ ਜਾਣਾ, ਤੇ ਸਵੇਰੇ ਉੱਠ ਕੇ ਜਿਵੇਂ ਵੀ ਆਪਾਂ ਪਾਣੀ ਨਾਲ ਮੂੰਹ ਧੋਨੇ ਹੈਗੇ ਆ, ਤੇ ਇਹਦਾ ਜਿਹੜਾ ਅਸਰ ਹੈ ਉਹ ਬਹੁਤ ਵਧੀਆ ਹੁੰਦਾ, ਤੇ ਜਿਹੜਾ ਮੇਕਅਪ ਹੈ ਚਿਹਰੇ ਦਾ ਉਹ ਵੀ ਸਾਫ਼ ਹੋ ਜਾਂਦਾ, ਬਿਲਕੁਲ ਕਲੀਅਰ ਹੋ ਜਾਂਦਾ, ਔਰ ਆਪਣੀ ਸਕਿਨ ਡੈਮੇਜ ਨਹੀਂ ਹੁੰਦੀ, ਉਸੇ ਤਰ੍ਹਾਂ ਹੈਲਦੀ ਰਹਿੰਦੀ ਹੈ। ਜਿੰਨਾ ਕੁ ਮੇਕਅਪ ਨਾਲ ਡਰਾਈਨੈਸ ਹੋਈ ਹੁੰਦੀ ਉਹ ਉਹਦੇ ਨਾਲ ਉਹ ਇਹਦੇ ਨਾਲ ਰਿਕਵਰ ਹੋ ਜਾਂਦਾ ਉਹ ਸਾਰਾ ਕੁਛ। ਤੇ ਇਹ ਤਾਂ ਹੋ ਗਈ ਮੇਕਅਪ ਉਤਾਰਨ ਦੀ ਗੱਲ। ਤੇ ਦੂਜੀ ਗੱਲ ਜਿਹੜੀ ਮੈਂ ਕਰਨੀ ਹੈਗੀ ਆ, ਮੇਨ ਜਿਹੜੀ ਅੱਜ ਦੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈਗਾ, ਉਹ ਆਪਣੀਆਂ ਆ ਜਿਹੜੀਆਂ ਇੱਥੇ ਆਪਣੇ ਵਲ ਪੈਂਦੇ ਆ, ਮਾਸ ਢਿੱਲਾ ਹੁੰਦਾ ਹੈ ਨਾ। ਵੈਸੇ ਤਾਂ ਜੇ ਸਕਿਨ ਕੇਅਰ ਤੁਸੀਂ ਕਰਨੀ ਚਾਹੁੰਦੇ ਹੋ, ਕਿਉਂਕਿ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਜਾਂਦੀ ਹੈ ਤੇ ਆਪਣੀ ਸਕਿਨ ਤੇ ਉਹਦਾ ਅਸਰ ਨਜ਼ਰ ਆਉਂਦਾ ਹੈ ਨਾ। ਜੇ ਤੁਸੀਂ ਰੂਟੀਨ 'ਚ ਹੀ ਕਰੋ, ਤੀਹ ਸਾਲ ਤੋਂ ਬਾਅਦ ਆਪਾਂ ਨੂੰ ਸਕਿਨ ਕੇਅਰ ਕਰ ਲੈਣੀ ਚਾਹੀਦੀ ਹੈ। ਤੇ ਜੇ ਉਦੋਂ ਆਪਾਂ ਨਹੀਂ ਵੀ ਕਰਦੇ, ਕਿਉਂਕਿ ਉਦੋਂ ਹਲੇ ਉਮਰ ਇੱਦਾਂ ਦੀ ਹੁੰਦੀ ਹੈ, ਬਹੁਤਾ ਫਿਕਰਮੰਦੀ 'ਚ ਆਪਾਂ ਨਹੀਂ ਹੁੰਦੇ ਚਿਹਰੇ ਨੂੰ ਲੈ ਕੇ, ਤੇ ਜਦੋਂ ਵੀ ਤੁਸੀਂ ਚਾਲੀ ਪੰਜਾਹ ਸਾਲ ਤੱਕ ਜਦੋਂ ਵੀ ਤੁਹਾਨੂੰ ਲੱਗਦਾ ਕਿ ਹੁਣ ਇੱਥੋਂ ਦਾ ਬੁਢਾਪਾ ਇੱਥੋਂ ਨਜ਼ਰ ਆਉਣ ਲੱਗ ਗਿਆ, ਤਾਂ ਉਦੋਂ ਤੁਸੀਂ ਇਹ ਕਰਨਾ। ਤੇ ਇਹਦੀ ਵਰਤੋਂ ਕਿਵੇਂ ਕਰਨੀ ਹੈ?
ਤੁਸੀਂ ਨਾ ਇੱਥੇ ਬਿਲਕੁਲ ਆਪਣੀ ਲਾ ਕੇ ਪੈਟਰੋਲੀਅਮ ਜੈਲੀ ਹਲਕਾ ਹਲਕਾ ਇੱਦਾਂ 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 ਮਸਾਜ ਕਰਨੀ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉੱਪਰ ਨੂੰ ਆਪਾਂ ਮਸਾਜ ਕਰਦੇ ਹਾਂ ਨਾ, ਜਦੋਂ ਪਾਰਲਰ ਜਾਂਦੇ ਹਾਂ ਉਹ ਵੀ ਇੱਦਾਂ ਹੀ ਕਰਦੇ ਆ। ਚੰਗੀ ਤਰ੍ਹਾਂ ਇੱਥੇ ਮਸਾਜ ਕਰਕੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਪੋਲੀਥੀਨ ਆਉਂਦਾ, ਉਹ ਨਾ ਫੂਡ ਰੈਪ ਕਰਨ ਵਾਲਾ ਹੁੰਦਾ, ਟਰਾਂਸਪੇਰੈਂਟ ਜਿਹਾ, ਜੇ ਤਾਂ ਉਹਦਾ ਰੋਲ ਮਿਲਦਾ ਕਿਉਂਕਿ ਉਹ ਚਿਪਕ ਜਾਂਦਾ ਤਾਂ ਉਹ ਲੈ ਲਓ, ਨਹੀਂ ਕੋਈ ਵੀ ਜਿਹੜਾ ਲਿਫਾਫਾ ਹੁੰਦਾ ਆਪਾਂ ਆਪਾਂ ਨੂੰ ਬਾਜ਼ਾਰੋਂ ਹੈ ਨਾ ਸਬਜ਼ੀਆਂ ਸੁਬਜ਼ੀਆਂ ਪਾਉਣ ਨੂੰ ਦਿੰਦੇ ਨੇ ਉਹ ਦੁਕਾਨਦਾਰ, ਉਸ ਨੂੰ ਤੁਸੀਂ ਕੱਟ ਲੈਣਾ ਤੇ ਗਰਦਨ ਤੇ ਨਾ ਇੱਥੇ ਨਾਲ ਚਿਪਕਾ ਲੈਣਾ। ਪੈਟਰੋਲੀਅਮ ਜੈਲੀ ਲਾ ਲਈ ਤਾਂ ਉਸ ਨੂੰ ਉਹ ਲਿਫਾਫੇ ਨਾਲ ਬਿਲਕੁਲ ਐ ਕਵਰ ਕਰ ਲੈਣਾ। ਹੁਣ ਇਹਦਾ ਅਸਰ ਕੀ ਹੁੰਦਾ ਕਿ ਜਿਹੜੀ ਵੀ ਆਪਣੀ ਸਕਿਨ ਦੇ ਵਿੱਚੋਂ ਗਰਮੀ ਨਿਕਲਦੀ ਹੈ, ਗਰਮਾਇਸ਼, ਮੋਇਸਚਰ ਨਿਕਲਦਾ ਜਿਹੜਾ, ਤੇ ਉਹਦੇ ਨਾਲ ਜਿਹੜੀ ਵੈਸਲੀਨ ਦਾ ਅਸਰ ਹੈ ਰਲ ਕੇ ਉਹ ਆਪਣੀ ਸਕਿਨ ਨੂੰ ਬਹੁਤ ਵਧੀਆ ਅਸਰ ਦਿੰਦਾ। ਤੇ ਇਹ ਤੁਸੀਂ ਕਾਫੀ ਦੇਰ ਲਾ ਕੇ ਰੱਖਣਾ। ਜੇ ਤੁਸੀਂ ਰਾਤ ਨੂੰ ਲਾ ਕੇ ਰੱਖ ਸਕਦੇ ਹੋ ਇੱਦਾਂ ਤਾਂ ਰਾਤ ਨੂੰ ਵੀ ਲਾਓ। ਸਵੇਰੇ ਉੱਠ ਕੇ ਤੁਸੀਂ ਕੀ ਕਰਨਾ, ਉਸ ਪੋਲੀਥੀਨ ਨੂੰ ਰਿਮੂਵ ਕਰ ਦੇਣਾ, ਹਲਕੀ ਹਲਕੀ ਮਸਾਜ ਕਰਨੀ ਆ ਤੇ ਉਸ ਤੋਂ ਬਾਅਦ ਲੈਣਾ ਹੈ ਕੈਸਟਰ ਆਇਲ। ਕੈਸਟਰ ਆਇਲ ਵੀ ਤੁਹਾਨੂੰ ਪਤਾ ਕਈ ਕੰਪਨੀਆਂ ਦੇ ਮਿਲ ਜਾਂਦੇ ਆ, ਮੈਂ ਇਹ ਲਿਆਂਦਾ ਹੋਇਆ, ਇਹ ਵਾਓ ਕੰਪਨੀ ਦਾ, ਅੱਜ ਹੀ ਮੈਂ ਮੰਗਵਾਇਆ, ਹਾਲੇ ਮੈਂ ਪੈਕਿੰਗ ਖੋਲ੍ਹੀ ਨਹੀਂ। ਤੇ ਕਿਹੜੀ ਜਿਹੜੀ ਮਰਜ਼ੀ ਤੁਸੀਂ ਕੰਪਨੀ ਦਾ ਲੈ ਸਕਦੇ ਹੋ। ਤੇ ਇਹਦੀਆਂ ਨਾ ਦੋ ਚਾਰ ਬੂੰਦਾਂ ਤੁਸੀਂ ਪਾਉਣੀਆਂ ਇੱਥੇ। ਬੇਸ਼ੱਕ ਤੁਸੀਂ ਇਹ ਤਰੀਕਾ ਆਪਦੇ ਹੱਥਾਂ ਤੇ ਅਪਣਾਓ, ਕਿਉਂਕਿ ਸਰਦੀਆਂ ਦੇ ਵਿੱਚ ਗਰਮ ਠੰਡੇ ਪਾਣੀ 'ਚ ਆਪਣੇ ਹੱਥ ਪੈਂਦੇ ਆ, ਬਰਤਨ ਸਾਫ਼ ਕਰਦੇ ਆ, ਹੋਰ ਕੋਈ ਨਾ ਕੋਈ ਕੰਮ ਆਪਾਂ ਕਰਦੇ ਰਹਿੰਦੇ ਆ, ਤੇ ਉਹਦੇ ਨਾਲ ਜਿਹੜੀ ਹੱਥਾਂ ਦੀ ਜਿਹੜੀ ਹੈਗੀ ਆ ਸਕਿਨ ਖਰਾਬ ਹੁੰਦੀ ਹੈ। ਇਹ ਤੁਸੀਂ ਹੱਥਾਂ ਤੇ ਵੀ ਵਰਤ ਸਕਦੇ ਹੋ। ਤੇ ਕੈਸਟਰ ਆਇਲ ਦੀਆਂ ਦੋ ਚਾਰ ਬੂੰਦਾਂ ਪਾਉਣੀਆਂ ਨੇ ਇੱਥੇ ਲਾਉਣੀਆਂ ਮਤਲਬ, ਤੇ ਉਹਦੇ ਨਾਲ ਨਾ ਤੁਸੀਂ ਅੱਛਾ ਪਹਿਲਾਂ ਇਹਨੂੰ ਗਿੱਲੇ ਕਰ ਲੈਣਾ ਸਕਿਨ, ਚਾਹੇ ਹੱਥਾਂ ਦੀ ਹੈ ਚਾਹੇ ਆਪਣਾ ਫੇਸ ਹੈ, ਬੇਸ਼ੱਕ ਆਪਣਾ ਆਹ ਵਾਲਾ ਪੋਰਸ਼ਨ ਆ, ਤੁਸੀਂ ਕੋਈ ਵੀ ਸਪਰੇਅ ਬੋਟਲ ਨਾਲ ਸਪਰੇਅ ਮਾਰੋ, ਹਲਕਾ ਹਲਕਾ ਪਾਣੀ ਲੱਗ ਜੂਗਾ ਇੱਥੇ ਵੀ, ਤੇ ਉਸ ਨੂੰ ਪੂੰਝਣਾ ਨਹੀਂ, ਸੁਕਾਉਣਾ ਨਹੀਂ ਉਹਨੂੰ, ਉਸੇ ਤਰ੍ਹਾਂ ਗਿੱਲੇ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਕੈਸਟਰ ਆਇਲ ਦੀਆਂ ਦੋ ਤਿੰਨ ਬੂੰਦਾਂ ਲੈ ਕੇ ਨਾ ਇੱਥੇ ਉਹਦੀ ਪਹਿਲਾਂ ਮਸਾਜ ਕਰਕੇ ਫਿਰ ਇਹਨਾਂ ਨੂੰ ਇੱਦਾਂ ਇੱਦਾਂ ਟੈਪ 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 ਕਰਨਾ। ਬੇਸ਼ੱਕ ਤੁਸੀਂ ਚਿਹਰੇ ਤੇ ਕਰੋ, ਇੱਦਾਂ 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 ਕਰਦੇ ਰਹੋ, ਇੱਦਾਂ, ਮਤਲਬ ਜਿੰਨੀ ਟਾਈਮ ਤੁਸੀਂ ਈਜ਼ੀਲੀ ਕਰ ਸਕਦੇ ਹੋ ਕਰੋ, ਤੇ ਫਿਰ ਉਹਨੂੰ ਲੱਗੀ ਰਹਿਣ ਦਿਓ। ਤੇ ਆਪਣੀ ਜਿਹੜੀ ਸਕਿਨ ਹੈ ਉਹ ਤਿੰਨ ਚਾਰ ਦਿਨਾਂ ਬਾਅਦ ਹੀ ਤੁਹਾਨੂੰ ਇੱਥੋਂ ਦੀ ਸਕਿਨ ਹੈ ਜਿਹੜੀ ਉਹ ਖਾਸ ਕਰਕੇ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਆ ਆਉਣ ਲੱਗ ਜੂਗਾ, ਹੈ ਨਾ। ਮੈਨੂੰ ਵੀ ਲੱਗਦਾ ਹੁੰਦਾ ਸੀਗਾ, ਮੇਰੀ ਵੀ ਇਹ ਸਕਿਨ ਹੈ ਨਾ ਜਿਹੜੀ ਇਹ ਲੂਜ਼ ਹੈ, ਹੁਣ ਕਾਫੀ ਫਰਕ ਪੈ ਗਿਆ ਇਹਦਾ। ਮੈਂ ਪਹਿਲਾਂ ਜਦੋਂ ਤੁਸੀਂ ਮੇਰੀਆਂ ਸ਼ੁਰੂਆਤ ਵਾਲੀਆਂ ਵੀਡੀਓਜ਼ ਦੇਖੋਗੇ, ਆ ਜਿਹੜੀ ਸਕਿਨ ਦਾ ਹੈਗਾ ਇਹ ਜ਼ਿਆਦਾ ਲੂਜ਼ ਲੱਗਦੀ ਹੈ, ਪਰ ਹੁਣ ਜਿਵੇਂ ਜਿਵੇਂ ਮੈਂ ਕੁਛ ਵੀ ਵਰਤ ਲਾਂ, ਕਿਸੇ ਵੀ ਕਿਸਮ ਦੀ ਮਸਾਜ ਮੈਂ ਕਰ ਲਾਂ, ਤਾਂ ਇਹਦੇ ਤੇ ਫਰਕ ਪੈਂਦਾ। ਪਰ ਆਹ ਜਿਹੜਾ ਮੈਂ ਤਰੀਕਾ ਅੱਜ ਦੱਸਿਆ, ਇਹ ਤੁਸੀਂ ਕਰਕੇ ਦੇਖਿਓ, ਇਹਦੇ ਨਾਲ ਇਹ ਜਿਹੜੀ ਸਕਿਨ ਹੈ ਆਪਣੀ ਟਾਈਟ ਹੋਣੀ ਸ਼ੁਰੂ ਹੋ ਜੂਗੀ। ਤੇ ਬਾਕੀ ਤੁਸੀਂ ਮੇਕਅਪ ਉਤਾਰ ਕੇ ਦੇਖਿਓ, ਇਹਦੇ ਨਾਲ ਵੈਸਲੀਨ ਜਿਹੜੀ ਪੈਟਰੋਲੀਅਮ ਜੈਲੀ ਹੈ ਬਹੁਤ ਇਫੈਕਟਿਵ ਹੈ, ਬਹੁਤ ਅਸਰਦਾਰ ਹੈ, ਤੇ ਤੁਸੀਂ ਇਹਨੂੰ ਲਾ ਕੇ ਰੱਖ ਸਕਦੇ ਹੋ। ਤੇ ਇੱਦਾਂ ਆਪਾਂ ਸੌਖੇ ਜਿਹੇ ਤੇ ਸਸਤੇ ਤਰੀਕੇ ਨਾਲ ਆਪਦੀ ਸਕਿਨ ਕੇਅਰ ਕਰ ਸਕਦੇ ਹਾਂ, ਕਿਉਂਕਿ ਇਹ ਚੀਜ਼ਾਂ ਬਹੁਤੀਆਂ ਮਹਿੰਗੀਆਂ ਨਹੀਂ ਹੈਗੀਆਂ। ਤੇ ਪਰ ਜੇ ਹੋਵੇ ਵੀ ਹੁਣ ਜਿਵੇਂ ਇੰਨੀ ਕੁ ਬੋਟਲ ਹੈਗੀ ਹੈ ਇਹ ਆਇਲ ਦੀ, ਕਾਫੀ ਟਾਈਮ ਇਹ ਯੂਜ਼ ਹੋ ਜਾਊਗੀ, ਕਿਉਂਕਿ ਆਪਾਂ ਦੋ ਤਿੰਨ ਡਰੋਪ ਹੀ ਪਾਉਣੇ ਹੁੰਦੇ ਆ। ਤੇ ਇਸੇ ਤਰ੍ਹਾਂ ਹੀ ਪੈਟਰੋਲੀਅਮ ਜੈਲੀ ਦਾ ਹੈਗਾ ਕਿ ਤੁਸੀਂ ਸਸਤੇ ਜੇ ਢੰਗ ਨਾਲ ਵਧੀਆ ਆਪਦਾ ਜਿਹੜਾ ਚਿਹਰਾ ਹੈਗਾ ਉਹ ਚਮਕਾ ਸਕਦੇ ਹੋ। ਤੇ ਤੁਸੀਂ ਇਹਨਾਂ ਗੱਲਾਂ ਨਾਲ ਤੁਹਾਨੂੰ ਕਿੰਨਾ ਕੁ ਫਰਕ ਪਿਆ, ਇਹਨਾਂ ਗੱਲਾਂ ਨੂੰ ਅਜ਼ਮਾਉਣ ਨਾਲ, ਨੁਸਖਿਆਂ ਨੂੰ, ਤੇ ਤੁਸੀਂ ਆਪਣੇ ਵਿਚਾਰ ਸਾਂਝੇ ਕਰਿਓ। ਕੋਈ ਤੁਹਾਡੇ ਕੋਲ ਆਪਣਾ ਨੁਸਖਾ ਹੈਗਾ, ਤੁਸੀਂ ਉਹ ਵੀ ਕਮੈਂਟ ਦੇ ਵਿੱਚ ਸਾਂਝਾ ਕਰ ਸਕਦੇ ਹੋ। ਤੇ ਫਿਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।